ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜਿਹੜੀ ਅੱਜ ਅਸੀਂ ਗੱਲਬਾਤ ਕਰਾਂਗੇ ਉਹਦੇ ਵਿਚਾਰ ਚਰਚਾ ਅੱਜ ਕੱਲ੍ਹ ਹਰੇਕ ਘਰ ਦੇ ਵਿੱਚ ਚੱਲ ਰਹੀ ਹੈ, ਕਿਉਂਕਿ ਰੱਖੜੀ ਦਾ ਪਵਿੱਤਰ ਤਿਉਹਾਰ ਨੇੜੇ ਆ ਰਿਹਾ ਹੈ ਅਤੇ ਆਪਣੀ ਇਸ ਵੀਡੀਓ ਦਾ ਵਿਸ਼ਾ ਵੀ ਇਸੇ ਟੌਪਿਕ ਤੇ ਹੈ। ਰੱਖੜੀ ਤੇ ਭਰਾ ਆਪਣੀ ਭੈਣ ਨੂੰ ਆਹ ਇੱਕ ਚੀਜ਼ ਕਦੇ ਨਾ ਦੇਣ, ਨਹੀਂ ਤਾਂ ਦੋਹਾਂ ਦਾ ਹੀ ਨੁਕਸਾਨ ਹੋਵੇਗਾ। ਤੇ ਉਹ ਕਿਹੜੀ ਚੀਜ਼ ਹੈ ਜੋ ਮੇਰੇ ਵੀਰਾਂ ਨੇ ਆਪਣੀਆਂ ਭੈਣਾਂ ਨੂੰ ਰੱਖੜੀ ਵਾਲੇ ਦਿਨ ਜਾਂ ਫਿਰ ਕਿਸੇ ਵੀ ਦਿਨ ਨਹੀਂ ਦੇਣੀ, ਤੇ ਇਸੇ ਵਿਸ਼ੇ ਤੇ ਪੂਰੀ ਗੱਲਬਾਤ ਕਰਾਂਗੇ। ਸੰਗਤ ਜੀ, ਵੀਡੀਓ ਨੂੰ ਪੂਰਾ ਜ਼ਰੂਰ ਸੁਣਨਾ ਅਤੇ ਸੁਣ ਕੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੇ ਵਿਚਾਰ ਵੀ ਦੇਣਾ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਰੱਖੜੀ ਦੇ ਤਿਉਹਾਰ ਬਾਰੇ ਗੱਲ ਕਰਨ ਜਾ ਰਹੇ ਹਾਂ। ਭਾਵੇਂ ਕਿ ਰੱਖੜੀ ਦਾ ਤਿਉਹਾਰ ਸਿੱਖਾਂ ਦੇ ਲਈ ਨਹੀਂ ਹੈ, ਪਰ ਫਿਰ ਵੀ ਕਈ ਸਿੱਖ ਵੀਰ ਰੱਖੜੀ ਦੇ ਇਸ ਤਿਉਹਾਰ ਨੂੰ ਹਰ ਸਾਲ ਮਨਾਉਂਦੇ ਨੇ। ਇਸ ਤਿਉਹਾਰ ਦੇ ਆਉਣ ਤੇ ਭੈਣਾਂ ਦੇ ਮਨ ਦੇ ਵਿੱਚ ਬੜਾ ਚਾਅ ਹੁੰਦਾ ਹੈ ਤੇ ਜੇਕਰ ਅਸੀਂ ਚਾਹੁੰਦੇ ਹਾਂ ਕਿ ਜ਼ਿੰਦਗੀ ਭਰ ਭੈਣ ਭਰਾ ਦੇ ਰਿਸ਼ਤੇ ਦੇ ਵਿੱਚ ਪਿਆਰ ਬਣਿਆ ਰਹੇ, ਸਤਿਕਾਰ ਬਣਿਆ ਰਹੇ, ਖੁਸ਼ੀਆਂ ਬਣੀਆਂ ਰਹਿਣ, ਤੇ ਫਿਰ ਇੱਕ ਚੀਜ਼ ਦਾ ਧਿਆਨ ਜ਼ਰੂਰ ਰੱਖਣਾ ਹੈ ਕਿ ਰੱਖੜੀ ਵਾਲੇ ਦਿਨ ਜਾਂ ਫਿਰ ਕਦੇ ਵੀ ਕੋਈ ਭੈਣ ਆਪਣੇ ਪੇਕੇ ਘਰ ਦੇ ਵਿੱਚ ਆਉਂਦੀ ਹੈ, ਇੱਕ ਵੀਰ ਵੱਲੋਂ ਕਦੇ ਵੀ ਇਹ ਚੀਜ਼ ਭੈਣ ਨੂੰ ਨਹੀਂ ਦੇਣੀ ਚਾਹੀਦੀ। ਜਿਵੇਂ ਅਸੀਂ ਦੇਖਦੇ ਹਾਂ ਕਿ ਕਈ ਭੈਣਾਂ ਆਪਣੇ ਸਹੁਰੇ ਘਰ ਤੋਂ ਪੇਕਿਆਂ ਦੇ ਘਰ ਦੇ ਵਿੱਚ ਆਪਣੇ ਭਰਾਵਾਂ ਨੂੰ ਰੱਖੜੀ ਬੰਨ੍ਹਣ ਦੇ ਲਈ ਆਉਂਦੀਆਂ ਨੇ। ਉਹ ਆਪਣੇ ਵੱਲੋਂ ਸੋਹਣੇ ਗਿਫਟ, ਸੋਹਣੀ ਰੱਖੜੀ ਨਾਲ ਕੁਝ ਖਾਣ ਪੀਣ ਦਾ ਸਮਾਨ ਵੀ ਲੈ ਕੇ ਆਉਂਦੀਆਂ ਨੇ ਅਤੇ ਆ ਕੇ ਆਪਣੇ ਵੀਰ ਨੂੰ ਰੱਖੜੀ ਬੰਨ੍ਹਦੀਆਂ ਨੇ। ਅੱਗੋਂ ਭਰਾ ਵੀ ਜਿੰਨੇ ਜੋਗਾ ਵੀ ਹੋਵੇ ਜ਼ਰੂਰ ਕੁਝ ਦਿੰਦਾ ਹੈ। ਕਈ ਕੱਪੜੇ ਦਿੰਦੇ ਨੇ, ਕਈ ਪੈਸੇ ਦਿੰਦੇ ਨੇ ਜਾਂ ਫਿਰ ਕੋਈ ਗਿਫਟ। ਕਹਿਣ ਤੋਂ ਭਾਵ ਕਿ ਭੈਣ ਅਤੇ ਭਰਾ ਦੋਵੇਂ ਹੀ ਆਪਣੇ ਸਰਕਲ ਦੇ ਹਿਸਾਬ ਦੇ ਨਾਲ ਜਿੰਨੇ ਕੁ ਜੋਗੇ ਹੁੰਦੇ ਨੇ, ਉਸ ਦੇ ਹਿਸਾਬ ਦੇ ਨਾਲ ਪੂਰਾ ਇੱਕ ਦੂਸਰੇ ਨੂੰ ਖੁਸ਼ ਕਰਨ ਦਾ ਯਤਨ ਕਰਦੇ ਨੇ। ਅਤੇ ਆਪਾਂ ਸ਼ੁਰੂ ਤੋਂ ਹੀ ਇੰਜ ਦੇਖਦੇ ਆ ਰਹੇ ਹਾਂ। ਪਹਿਲਾਂ ਸਾਡੀ ਭੂਆ ਜੀ ਉਹ ਪੇਕੇ ਘਰ ਆ ਕੇ ਸਾਡੇ ਪਿਤਾ ਜੀ ਨੂੰ ਰੱਖੜੀ ਬੰਨ੍ਹਦੀਆਂ ਸਨ। ਉਸ ਤੋਂ ਬਾਅਦ ਫਿਰ ਆਪਣੀ ਵਾਰੀ ਆਈ ਹੈ। ਤਾਂ ਬਹੁਤੇ ਘਰਾਂ ਦੇ ਵਿੱਚ ਰੱਖੜੀ ਵਾਲੇ ਦਿਨ ਬੜਾ ਹੀ ਖੁਸ਼ੀ, ਬੜਾ ਹੀ ਚਾਅ ਦਾ ਮਾਹੌਲ ਹੁੰਦਾ ਹੈ। ਪਰ ਦੂਜੇ ਪਾਸੇ ਕੁਝ ਪਰਿਵਾਰ ਅਜਿਹੇ ਵੀ ਨੇ, ਕੁਝ ਕੁ ਭੈਣ ਭਰਾ ਅਜਿਹੇ ਵੀ ਨੇ ਜੋ ਇਸ ਤਿਉਹਾਰ ਨੂੰ ਰੋਜ਼ ਮੰਨਦੇ ਨੇ। ਕਿਉਂ ਮੰਨਦੇ ਨੇ? ਕਿਉਂਕਿ ਵਿੱਚ ਪੈਸੇ ਦੀ ਡਿਮਾਂਡ ਆ ਗਈ ਹੈ ਤੇ ਭੈਣ ਭਰਾ ਦਾ ਰਿਸ਼ਤਾ ਸਭ ਤੋਂ ਪਿਆਰਾ ਹੁੰਦਾ ਹੈ, ਜਾਂ ਕਹਿ ਲਓ ਕਿ ਜੋ ਵੀ ਸਾਡੇ ਨਜ਼ਦੀਕ ਦੇ ਰਿਸ਼ਤੇ ਨੇ, ਜਿੰਨਾ ਜਿੰਨਾ ਰਿਸ਼ਤਾ ਹੋਵੇ ਉਸ ਦੀ ਅਹਿਮੀਅਤ ਓਨੀ ਹੁੰਦੀ ਹੈ। ਪਰ ਰਿਸ਼ਤਿਆਂ ਦੇ ਵਿੱਚ ਤਰੇੜਾਂ ਉਦੋਂ ਆਉਂਦੀਆਂ ਨੇ ਜਦੋਂ ਸਾਡੇ ਰਿਸ਼ਤਿਆਂ ਦੇ ਵਿੱਚ ਪੈਸਾ ਆਉਂਦਾ ਹੈ ਤੇ ਪੈਸੇ ਦੀ ਤੰਗੀ ਦੇ ਕਾਰਨ ਕਈ ਭੈਣ ਭਰਾ ਦੇ ਵਿੱਚ ਕਈ ਤਰ੍ਹਾਂ ਦੇ ਮਨ ਮੁਟਾਵ ਆ ਜਾਂਦੇ ਨੇ।
ਪੈਸੇ ਦੇ ਨਾਲ ਨਾਲ ਲੋਕ ਵਿਖਾਵਾ ਬਹੁਤ ਆ ਗਿਆ ਹੈ। ਅਸੀਂ ਇੱਕ ਦੂਸਰੇ ਦੀ ਰੀਸ ਬਹੁਤ ਕਰਦੇ ਹਾਂ ਤੇ ਇੱਥੇ ਆ ਕੇ ਕੁਝ ਭੈਣਾਂ ਤੋਂ ਵੀ ਗਲਤੀ ਹੋ ਜਾਂਦੀ ਹੈ ਤੇ ਕੁਝ ਭਰਾਵਾਂ ਤੋਂ ਵੀ ਗਲਤੀ ਹੋ ਜਾਂਦੀ ਹੈ, ਜਦੋਂ ਉਹ ਕਿਸੇ ਦੀ ਰੀਸ ਕਰਨਾ ਚਾਹੁੰਦੀਆਂ ਨੇ। ਮੰਨ ਲਓ ਕਿ ਜਿੱਥੇ ਉਹ ਬੇਟੀ ਵਿਆਹੀ ਗਈ, ਉਸ ਘਰ ਦੇ ਵਿੱਚ ਵਿਆਹੀ ਗਈ, ਉਹਦੀ ਦਰਾਣੀ ਜਠਾਣੀ, ਉਹਨਾਂ ਦੇ ਵਿੱਚੋਂ ਇੱਕ ਨੂੰਹ ਅਮੀਰ ਤੇ ਇੱਕ ਥੋੜ੍ਹੀ ਸਧਾਰਨ ਪਰਿਵਾਰ ਤੋਂ ਹੈ, ਤੇ ਜੋ ਅਮੀਰ ਪਰਿਵਾਰ ਤੋਂ ਹੈ, ਜਿਨ੍ਹਾਂ ਦੇ ਘਰ ਖੁੱਲ੍ਹਾ ਪੈਸਾ ਹੈ, ਉਹ ਤਾਂ ਆਪਣੀ ਧੀ ਨੂੰ ਖੁੱਲ੍ਹਾ ਪੈਸਾ ਦਿੰਦੇ ਨੇ, ਜੋ ਚੀਜ਼ ਉਹ ਮੰਗਦੀ ਹੈ ਉਹੀ ਗਿਫਟ ਦਿੰਦੇ ਨੇ। ਤੇ ਜੋ ਸਧਾਰਨ ਪਰਿਵਾਰ ਦੀ ਬੇਟੀ ਹੈ, ਸਭ ਦੇਖਦੀ ਹੈ ਤੇ ਉਹਦੇ ਮਨ ਦੇ ਵਿੱਚ ਆਉਂਦਾ ਹੈ ਕਿ ਜੇਕਰ ਇਹਦੇ ਪੇਕੇ ਪਰਿਵਾਰ ਨੇ ਇਹਦਾ ਇੰਨਾ ਕੀਤਾ ਹੈ ਕਿ ਜੇ ਮੇਰਾ ਪੇਕਾ ਪਰਿਵਾਰ ਘੱਟ ਕਰੇਗਾ ਤੇ ਮੇਰੀ ਸਹੁਰਿਆਂ ਦੇ ਵਿੱਚ ਕੀ ਇੱਜ਼ਤ ਰਹਿ ਜਾਵੇਗੀ। ਤੇ ਉਹ ਲੋਕ ਵਿਖਾਵਾ ਕਰਨ ਦੇ ਲਈ, ਆਪਣੀ ਉਸ ਦੇ ਨਾਲ ਬਰਾਬਰੀ ਕਰਨ ਦੇ ਲਈ ਆਪਣੇ ਪੇਕੇ ਪਰਿਵਾਰ ਅਤੇ ਭਰਾਵਾਂ 'ਤੇ ਦਬਾਅ ਪਾਉਂਦੀ ਹੈ ਕਿ ਮੈਂ ਪੇਕੇ ਘਰ ਦੇ ਵਿੱਚ ਰਹਿ ਰਹੀ ਹਾਂ ਤੇ ਮੈਨੂੰ ਕੋਈ ਮਹਿੰਗਾ ਗਿਫਟ, ਮਹਿੰਗੀ ਚੀਜ਼ ਲੈ ਕੇ ਦਿੱਤੀ ਜਾਵੇ। ਉਸ ਚੀਜ਼ ਦੀ ਮੰਗ ਕਰਦੀ ਹੈ ਜਿਸ ਚੀਜ਼ ਨੂੰ ਲੈਣ ਦੀ ਹੈਸੀਅਤ ਉਸਦੇ ਭਰਾ ਦੀ ਨਹੀਂ ਹੁੰਦੀ, ਉਹਦੀ ਗੁੰਜਾਇਸ਼ ਨਹੀਂ ਹੁੰਦੀ। ਭੈਣ ਭਰਾ ਨੇ ਬਚਪਨ ਦੇ ਵਿੱਚ ਇਕੱਠਿਆਂ ਖਾਣਾ ਪੀਣਾ, ਇੱਕ ਦੂਜੇ ਦੀਆਂ ਚੀਜ਼ਾਂ ਵਰਤਣੀਆਂ, ਪੈਸੇ ਇਕੱਠੇ ਕਰਕੇ ਇੱਕ ਦੂਜੇ ਨੂੰ ਗਿਫਟ ਦੇਣੇ, ਇਹ ਸਭ ਚੱਲਦਾ ਸੀ। ਪਰ ਹੁਣ ਜਿਉਂ ਵੱਡੇ ਹੋਏ, ਇੱਧਰ ਭਰਾ ਦੀਆਂ ਜ਼ਿੰਮੇਵਾਰੀਆਂ ਵੱਧ ਗਈਆਂ। ਇਸ ਕਰਕੇ ਮੇਰੀਆਂ ਭੈਣਾਂ ਇਹ ਲੋਕ ਵਿਖਾਵੇ ਦੇ ਚੱਕਰ ਦੇ ਵਿੱਚ, ਬਰਾਬਰੀ ਕਰਦੇ ਚੱਕਰ ਦੇ ਵਿੱਚ ਪੇਕੇ ਪਰਿਵਾਰ ਦੇ ਵਿੱਚ ਭਰਾ 'ਤੇ ਦਬਾਅ ਨਾ ਪਾਉਣ, ਤਾਂ ਉਹਨਾਂ ਦੇ ਰਿਸ਼ਤੇ ਦੇ ਵਿੱਚ ਫਿਰ ਫਿੱਕ ਨਹੀਂ ਪਵੇਗੀ। ਤੇ ਮੇਰੀਆਂ ਭੈਣਾਂ ਨੂੰ ਇੱਥੇ ਸਮਝਣਾ ਚਾਹੀਦਾ ਹੈ ਕਿ ਸਭ ਨੂੰ ਪਤਾ ਹੈ ਕਿ ਕੌਣ ਕਿੰਨੇ ਪਾਣੀ ਦੇ ਵਿੱਚ ਹੈ, ਕਿਹਦੇ ਪੇਕਿਆਂ ਦੀ ਕਿੰਨੀ ਗੁੰਜਾਇਸ਼ ਹੈ, ਇਹ ਸਭ ਨੂੰ ਪਤਾ ਹੁੰਦਾ ਹੈ। ਜਿਵੇਂ ਸਾਰਿਆਂ ਨੂੰ ਪਤਾ ਹੈ ਕਿ ਇਸ ਤਰ੍ਹਾਂ ਸਾਡੇ ਬਾਰੇ ਸਭ ਨੂੰ ਪਤਾ ਹੈ, ਇੰਜ ਕਿਸੇ 'ਤੇ ਦਬਾਅ ਪਾ ਕੇ ਲੋਕ ਵਿਖਾਵਾ ਕਰਨ ਦਾ ਕੋਈ ਫਾਇਦਾ ਨਹੀਂ ਹੁੰਦਾ। ਜਦੋਂ ਭੈਣਾਂ ਨੇ ਪੇਕੇ ਘਰ ਦੇ ਵਿੱਚ ਜਾਣਾ ਹੁੰਦਾ ਹੈ, ਉੱਥੇ ਹਮੇਸ਼ਾ ਆਪਣੇ ਲਈ ਪਿਆਰ ਸਤਿਕਾਰ ਹੀ ਮੰਗਣਾ ਹੈ, ਕਿਉਂਕਿ ਜੇ ਪੈਸੇ ਦੀ ਮੰਗ ਕਰਾਂਗੇ, ਪੈਸਾ ਹਰ ਰਿਸ਼ਤੇ ਦੇ ਵਿੱਚ ਤਰੇੜ ਬਣ ਜਾਂਦਾ ਹੈ। ਤੇ ਭੈਣਾਂ ਵੀ ਇਹ ਕੰਮ ਕਰਨ ਤੋਂ ਬਚਣਾ ਹੈ। ਤੇ ਮੇਰੇ ਵੀਰਾਂ ਦੇ ਅੱਗੇ ਵੀ ਬੇਨਤੀ ਹੈ ਕਿ ਔਖੇ ਹੋ ਕੇ ਆਪਣੀਆਂ ਭੈਣਾਂ ਨੂੰ ਮਹਿੰਗੇ ਗਿਫਟ ਨਾ ਦੇਣ। ਪਰ ਇਹ ਕੁਝ ਭੈਣਾਂ ਅਜਿਹੀਆਂ ਵੀ ਹੁੰਦੀਆਂ ਨੇ ਜੋ ਹਮੇਸ਼ਾ ਆਪਣੇ ਪਰਿਵਾਰਾਂ ਤੋਂ ਪਿਆਰ ਸਤਿਕਾਰ ਮੰਗਦੀਆਂ ਨੇ ਤੇ ਆਪਣੇ ਪਰਿਵਾਰ ਦੀ ਖੁਸ਼ੀ ਅਤੇ ਆਪਣੇ ਭਰਾ ਦੀ ਤੰਦਰੁਸਤੀ, ਤਰੱਕੀ ਮੰਗਦੀਆਂ ਨੇ। ਉਹਨਾਂ ਨੂੰ ਬਦਲੇ ਦੇ ਵਿੱਚ ਕੁਝ ਨਹੀਂ ਚਾਹੀਦਾ, ਸਿਰਫ ਆਪਣੇ ਭਰਾ ਦਾ ਆਸ਼ੀਰਵਾਦ, ਪਿਆਰ ਚਾਹੀਦਾ ਹੁੰਦਾ ਹੈ। ਉਹਨਾਂ ਨੂੰ ਇਹ ਹੁੰਦਾ ਹੈ ਕਿ ਜਦ ਵੀ ਮੇਰਾ ਭਰਾ ਸਹੁਰੇ ਘਰ ਦੇ ਵਿੱਚ ਆਵੇ ਜਾਂ ਪੇਕੇ ਘਰ ਦੇ ਵਿੱਚ ਆਵੇ ਤੇ ਮੇਰਾ ਭਰਾ ਸਿਰਫ ਮੇਰੇ ਕੋਲ ਆਵੇ, ਉਹ ਹੱਕ ਪਿਆਰ ਉਹ ਕਦੇ ਵੀ ਗਵਾਉਣਾ ਨਹੀਂ ਚਾਹੁੰਦੀਆਂ। ਤੇ ਵੀਰਾਂ ਨੂੰ ਵੀ ਚਾਹੀਦਾ ਹੈ ਕਿ ਭੈਣਾਂ ਦਾ ਇਹ ਹੱਕ ਕਦੇ ਵੀ ਉਹਨਾਂ ਤੋਂ ਨਾ ਖੋਹਣ, ਕਿਉਂਕਿ ਜ਼ਿੰਮੇਵਾਰੀਆਂ ਤਾਂ ਦਿਨੋਂ ਦਿਨ ਵੱਧਦੀਆਂ ਜਾਣਗੀਆਂ, ਪਰ ਸਭ ਰਿਸ਼ਤਿਆਂ ਨੂੰ ਨਾਲ ਲੈ ਕੇ ਚੱਲਣਾ ਸਾਡਾ ਫਰਜ਼ ਹੈ।
ਭਰਾਵਾਂ ਨੂੰ ਚਾਹੀਦਾ ਹੈ ਕਿ ਜਦ ਵੀ ਭੈਣਾਂ ਆਉਂਦੀਆਂ ਨੇ, ਜ਼ਰੂਰੀ ਨਹੀਂ ਕਿ ਰੱਖੜੀ ਵਾਲੇ ਦਿਨ, ਜਦ ਵੀ ਉਹ ਪੇਕੇ ਘਰ ਦੇ ਵਿੱਚ ਆਉਂਦੀਆਂ ਨੇ ਤੇ ਕਦੇ ਵੀ ਦੇਖ ਕੇ ਮੱਥੇ ਵੱਟ ਨਹੀਂ ਪਾਉਣਾ, ਕਿਉਂਕਿ ਜਿਸ ਘਰ ਦੀ ਧੀ ਨੂੰ ਦੇਖ ਕੇ ਮੱਥੇ ਵੱਟ ਪਾਇਆ ਜਾਵੇ, ਭੂਆ ਨੂੰ ਵੇਖ ਕੇ ਮੱਥੇ ਵੱਟ ਪਾਇਆ ਜਾਵੇ, ਉਸ ਘਰ ਦੀ ਤਰੱਕੀ ਕਦੇ ਵੀ ਹੋ ਨਹੀਂ ਸਕਦੀ। ਉਹ ਭੈਣ ਹੈ ਜਾਂ ਭੂਆ ਹੈ ਜਿਸ ਨੇ ਕਦੇ ਇਸ ਘਰ ਦੇ ਲਈ ਬੜੀਆਂ ਅਰਦਾਸਾਂ ਕੀਤੀਆਂ ਸੀ, ਬੇਨਤੀਆਂ ਕੀਤੀਆਂ ਸੀ, ਤਰੱਕੀ ਦੇ ਲਈ ਰੱਬ ਅੱਗੇ ਝੋਲੀਆਂ ਅੱਡੀਆਂ ਸੀ, ਤੇ ਜੇਕਰ ਉਸ ਦੀ ਭੈਣ ਜਾਂ ਭੂਆ ਦੀ ਅੱਖ ਰੋ ਕੇ ਚਲੀ ਗਈ ਇਸ ਘਰ ਦੇ ਵਿੱਚੋਂ, ਤਾਂ ਫਿਰ ਤਾਂ ਘਰ ਦੇ ਕਦੇ ਵੀ ਖੁਸ਼ ਨਹੀਂ ਰਹਿ ਸਕਦੇ। ਇਸ ਕਰਕੇ ਜਦੋਂ ਵੀ ਘਰ ਦੇ ਵਿੱਚ ਧੀ, ਭੈਣ, ਭੂਆ ਆਉਂਦੀ ਹੈ ਤਾਂ ਉਹਨਾਂ ਨੂੰ ਪੂਰੇ ਸਤਿਕਾਰ ਦੇ ਨਾਲ, ਪਿਆਰ ਦੇ ਨਾਲ ਉਹਨਾਂ ਦਾ ਸਵਾਗਤ ਕਰਨਾ ਹੈ ਤੇ ਇਹਨਾਂ ਕੁਝ ਗੱਲਾਂ ਦਾ ਧਿਆਨ ਰੱਖਣਾ ਹੈ। ਅਤੇ ਰਿਸ਼ਤੇ ਦੇ ਵਿੱਚ ਜਦੋਂ ਆਪਾਂ ਪੈਸੇ ਨੂੰ ਨਾਲ ਲੈ ਕੇ ਆਉਂਦੇ ਹਾਂ ਤੇ ਇਹ ਰਿਸ਼ਤੇ ਪਿਆਰ ਦੇ ਪ੍ਰਤੀਕ ਨੇ, ਪਿਆਰ ਨਾਲ ਨਿਭਾਉਣੇ ਨੇ। ਕਦੇ ਵੀ ਮਹਿੰਗੇ ਗਿਫਟਾਂ ਦੇ ਬਾਰੇ ਤੁਲਨਾ ਨਹੀਂ ਕਰਨੀ, ਕਦੇ ਵੀ ਲੋਕ ਵਿਖਾਵਾ ਕਰਕੇ ਆਪਣੇ ਭਰਾ ਦੇ ਉੱਤੇ ਪ੍ਰੈਸ਼ਰ ਨਹੀਂ ਪਾਉਣਾ ਤੇ ਕਦੇ ਵੀ ਜ਼ਿੰਮੇਵਾਰੀਆਂ ਦੇ ਬੋਝ ਦੇ ਹੇਠਾਂ ਆਪਣੀ ਜ਼ਿੰਮੇਵਾਰੀਆਂ ਤੋਂ ਭੱਜਣਾ ਨਹੀਂ ਹੈ। ਮੇਰੇ ਵੀਰਾਂ ਨੇ ਭਾਵ ਕਿ ਆਪਣੇ ਸਹੁਰੇ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਨਿਭਾਉਣ ਦੇ ਲਈ ਆਪਣੀ ਭੈਣ ਨੂੰ ਦੇਖ ਕੇ ਮੱਥੇ ਵੱਟ ਨਹੀਂ ਪਾਉਣਾ। ਜਿੰਨੇ ਜੋਗੇ ਹੋ ਉਹਨਾਂ ਦਾ ਸਭ ਕਰਨਾ ਚਾਹੀਦਾ ਹੈ। ਜੋ ਘਰ ਦੀਆਂ ਧੀਆਂ ਭੈਣਾਂ ਨੂੰ ਸਤਿਕਾਰ ਦਿੰਦਾ ਹੈ, ਵਾਹਿਗੁਰੂ ਉਹਨਾਂ ਨੂੰ ਹੀ ਮਾਣ ਸਨਮਾਨ ਬਖਸ਼ਦੇ ਹਨ। ਇੱਕ ਦੂਸਰੇ ਦਾ ਸਤਿਕਾਰ ਕਰਨਗੇ, ਜਿੰਨਾ ਇੱਕ ਦੂਜੇ ਦੀਆਂ ਸੋਚਾਂਗੇ ਤਾਂ ਸਭ ਦੇਖ ਕੇ ਉਹਨਾਂ ਦੇ ਬੱਚੇ ਵੀ ਇਹੀ ਸਿੱਖਣਗੇ। ਇਸ ਦੇ ਨਾਲ ਹੀ ਅੱਜ ਦੀ ਵੀਡੀਓ ਇੱਥੇ ਹੀ ਖਤਮ। ਉਮੀਦ ਕਰਦੀ ਹਾਂ ਕਿ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।